And eighty-one thousand grandson of Bapu Inderjit Singh Ji Valtoha is uh, Sikandarjit Singh Valtoha. It will be given seventy-one thousand clapping for us. Third prize, Sardar Manjeet Singh Deol and all my village persons. Thanks on behalf of Mela Committee. I convey heartiest thanks to all persons who comes here directly or indirectly. And thanks to all persons who comes witness these tournaments and uh, enjoy these tournaments, uh, in witness of tournaments uh, and uh, enjoy online. Thanks to all persons and clapping for us. And uh, I am thanks to my brother Harnek Singh Valtoha and my brothers and uh, behalf of Mela Committee I convey heartiest thanks to all once again. ਬੋਲੇ ਸੋ ਨਿਹਾਲ। ਸੋ ਇੱਕ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਪੰਜਾਬੀ ਦੇ ਵਿੱਚ ਵੀ ਦੱਸ ਦਈਏ ਤੁਹਾਨੂੰ ਥੋੜ੍ਹੀਆਂ ਜਿਹੀਆਂ ਦੋ ਗੱਲਾਂ, ਕਿਉਂਕਿ ਬਹੁਤਿਆਂ ਵੀਰਾਂ ਨੂੰ ਇਹ ਪਤਾ ਨਹੀਂ ਲੱਗਦਾ ਵੀ ਕੀ ਕਹਿ ਰਿਹਾ। ਮੈਂ ਪਿਛਲੀ ਵਾਰ ਬੋਲਿਆ, ਇੰਗਲੈਂਡ, ਆਸਟ੍ਰੇਲੀਆ, ਅਮਰੀਕਾ, ਕੈਨੇਡਾ ਸਾਰਿਆਂ ਨੇ ਪ੍ਰਮੋਟ ਕੀਤਾ, ਬੜੀ ਤੁਹਾਡੀ ਕਿਰਪਾ ਨਾਲ ਪਿਆਰ ਮਿਲਿਆ, ਪਰ ਮੇਰੇ ਪਿੰਡ ਦੇ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਲੱਗਾ ਤੂੰ ਕਹਿ ਕੀ ਜਾਂਦਾ। ਸੋ ਇਸ ਵਿੱਚ ਪਹਿਲਾਂ ਤੇ ਇਤਿਹਾਸ ਦੱਸਿਆ ਪਹਿਲਵਾਨ ਬਾਬੇ ਫਤਿਹ ਸਿੰਘ ਜੀ ਬਾਰੇ। ਸਾਡੇ ਨਗਰ ਨੂੰ ਮਾਣ ਹੈ ਕਿ ਇਹ ਸ਼ਹੀਦਾਂ ਸਿੰਘਾਂ ਦੀ, ਪਹਿਲਵਾਨਾਂ ਦੀ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਆ। ਇੱਥੇ ਸਮੇਂ-ਸਮੇਂ ਦੇ ਉੱਤੇ ਮਹਾਂਪੁਰਸ਼ ਜਨਮ ਲੈਂਦੇ ਨੇ, ਪਹਿਲਵਾਨ ਜਨਮ ਲੈਂਦੇ ਨੇ। ਔਰ ਮੈਂ ਖਾਸ ਕਰਕੇ ਰੁਸਤਮ ਹਿੰਦ ਪਹਿਲਵਾਨ ਬੰਤਾ ਸਿੰਘ ਦੇ ਪਰਿਵਾਰ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਉਹਦੀ ਯਾਦ ਦੇ ਵਿੱਚ ਆਪਾਂ ਇੱਕ ਬੁੱਤ ਜ਼ਰੂਰ ਲਵਾਈਏ ਪਹਿਲਵਾਨ ਬੰਤਾ ਸਿੰਘ ਦੀ ਯਾਦ ਦੇ ਵਿੱਚ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਸਾਡੇ ਪਿੰਡ ਦੇ ਵਿੱਚ ਕਿੱਡੇ ਕਿੱਡੇ ਸੂਰਬੀਰ ਯੋਧੇ ਹੋਏ ਨੇ। ਸੋ ਨਾਲੇ ਹੀ ਇਸੇ ਤਰ੍ਹਾਂ ਰਲ ਮਿਲ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮੇਲੇ ਹੋਰ ਉਪਰਾਲਾ ਕਰੀਏ, ਵੱਧ ਤੋਂ ਵੱਧ ਆਪਾਂ ਮੇਲਿਆਂ ਨੂੰ ਉਹ ਉਪਲਬਧੀ ਤੇ ਖੜੀਏ। ਸਾਡੇ ਸਤਿਕਾਰਯੋਗ ਪਿੰਡ ਦੀਆਂ ਸਮੂਹ ਸ਼ਖਸੀਅਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਹਰ ਸਾਲ ਹੀ ਵੱਡੇ ਯੋਗਦਾਨ ਪਾਉਂਦੇ ਨੇ ਔਰ ਸੰਗਤ ਆ ਕੇ ਮੇਲੇ ਦੀ ਰੌਣਕ ਵਧਾਉਂਦੀ ਆ। ਸੋ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦਾ ਪਰਿਵਾਰ ਸਰਸੇ ਤੋਂ ਚੱਲ ਕੇ ਆਉਂਦਾ ਹੈ, ਉਹ ਵੀ ਬੜੇ ਜ਼ਿਆਦੇ ਉਪਰਾਲੇ, ਵੱਡੇ ਯੋਗਦਾਨ ਉਹਨਾਂ ਵੱਲੋਂ ਪਾਏ ਜਾਂਦੇ ਨੇ। ਬਾਬਾ ਜੀ ਦੀ ਜਿਹੜੀ ਬਿਲਡਿੰਗ ਹੈ, ਕਾਰ ਸੇਵਾ ਵੀ ਚੱਲ ਰਹੀ ਹੈ। ਸੋ ਮੇਰੇ ਭਰਾ ਪ੍ਰਧਾਨ ਹਰਨੇਕ ਸਿੰਘ ਜੀ ਬੜੀ ਜ਼ਿੰਮੇਵਾਰੀ ਨਿਭਾਉਂਦੇ ਨੇ, ਵੀਰ ਭਰਾ ਜ਼ਿੰਮੇਵਾਰੀ ਨਿਭਾਉਂਦੇ ਨੇ। ਇਸੇ ਤਰ੍ਹਾਂ ਹੀ ਰਲ ਮਿਲ ਕੇ ਆਪਾਂ ਮੇਲੇ ਨੂੰ ਹੋਰ ਚੰਦ ਚਾਰ ਲਗਾਈਏ।
ਕਿਉਂਕਿ ਜਿੱਡਾ ਵੱਡਾ ਸਿਰ ਹੁੰਦਾ ਓਡੇ ਸਨਵਾਰਨੇ ਹੁੰਦੇ ਨੇ। ਪਹਿਲਵਾਨ ਵੱਡੇ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਵੱਡੇ ਵੱਡੇ ਆਪਾਂ ਹੋਰ ਵੀ ਆਉਂਦੇ ਸਾਲਾਂ ਨੂੰ ਪ੍ਰਬੰਧ ਕਰੀਏ। ਬਹੁਤ ਬਾਰ੍ਹਵਾਂ ਮੇਲਾ ਚੱਲ ਰਿਹਾ ਹੈ। ਸੋ ਸਾਧ ਸੰਗਤ ਜੀ, ਤੁਹਾਡਾ ਸਭ ਦਾ ਇੱਕ ਵਾਰ ਕਮੇਟੀ ਵੱਲੋਂ ਤੇ ਸਮੂਹ ਸ਼ਖਸੀਅਤਾਂ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਸੋ ਇੰਨਾ ਕੁਝ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਇੱਕ ਵਾਰ ਜਕਾਰੇ ਦੇ ਜਵਾਬ ਦੇ ਵਿੱਚ ਜਵਾਬ ਸਾਰੀ ਸੰਗਤ ਬੋਲੇ ਸੋ ਨਿਹਾਲ ਦੇ ਵਿੱਚ ਜਕਾਰਾ ਲਾ ਕੇ ਆਪਾਂ ਸਮਾਪਤੀ ਕਰੀਏ ਜੀ। ਬੋਲੇ ਸੋ ਨਿਹਾਲ।
ਆਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਮਾਨ ਸਾਹਿਬ ਵਲਟੋਹਾ ਵਾਲੇ, ਜਿਨ੍ਹਾਂ ਨੇ ਕਮੈਂਟਰੀ ਕੀਤੀ।
ਵਾਹਿਗੁਰੂ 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 ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।